ਬੀਤ ਕਰਨੀ ਹੈ ਤੁਸੀਂ ਸਾਰੇ ਖਰੀਦ ਨਾਲ ਗਿਆਨੀ ਸੰ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਣਦੇ ਤੇ ਨਾਲ ਹੀ ਨਾਲ ਇਹ ਵੀ ਦੱਸਣਦੇ ਆ ਕਿ ਜਿਹੜੇ ਪਿਛਲੇ ਪਿਆਰੇ ਐ ਉਹ ਜੋ ਕੁਛ ਕਰਦੇ ਹੀ ਗਏ ਮਰਨ ਆਲੇ ਵਾਸਤੇ ਜੋ ਲੰਗਰ ਚੁਖਾਉਂਦੇ ਹੀ ਗਏ ਆ ਕੱਪੜੇ ਦਿੰਦੇ ਹੀ ਗਏ ਆ ਆਇਆ ਕਿ ਇਹਨਾਂ ਚੀਜ਼ਾਂ ਦਾ ਸਵਾਬ ਉਹਨਾਂ ਨੂੰ ਪਹੁੰਚਦਾ ਆ ਜਾਂ ਨਹੀਂ ਪਹੁੰਚਦਾ ਹੈਗਾ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਜੇ ਮੋਹ ਕਾ ਘਰ ਮੋਹੇ ਘਰ ਮੋਏ ਪਿਤਰੀ ਦੇ ਅੱਗੇ ਵਸਿਆਣੀਏ ਪਿਤਰੀ ਚੋਰ ਕਰੇ ਵੜੀਏ ਹੱਥ ਧਲਾਲ ਕੇ ਮੁਸਵੀ ਇਹ ਕਰੇ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਮੱਲਾ ਪਹਿਲਾ ਜਿਉ ਜੋ ਰੂ ਸਿਰ ਨਾਵਣੀ آوے وار, وار جوٹھے جوٹا مکھ وسے نت نت ہوئے خوار سوچے اے نہ آخ بینج پنڈا دھوئے سوچے سے نان کا جن من منسیا سو ستارویں پوڑی ਜਿਸ ਦੇ ਨਾਲ ਸੰਬੰਧਿਤ ਦੋ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ। ਪ੍ਰਥਮ ਸ਼ਲੋਕ ਵਿੱਚ ਉਸ ਧਾਰਨਾ ਦਾ ਜ਼ਿਕਰ ਕੀਤਾ ਹੈ ਜਿਸ ਦੇ ਵਿੱਚ ਇੱਕ ਬੜੀ ਪੁਰਾਣੀ ਮਨੋਤ ਚਲੀ ਆ ਰਹੀ ਹੈ ਕਿ ਪਿਤਰਾਂ ਦੇ ਨਿਵਿਤ ਕੁਝ ਦਾਨ ਕਰੀਏ, ਕੁਝ ਪੁੰਨ ਕਰੀਏ, ਭੋਜਨ, ਅਨ ਬਸਤਰ ਤਾਂ ਉਹ ਪਿਤਰਾਂ ਨੂੰ ਪਹੁੰਚ ਜਾਂਦੇ ਨਹੀਂ। ਇਹ ਪ੍ਰਥਾ ਜੋ ਚਲਾਈ ਗਈ ਹੈ ਚਲਾਉਣ ਵਾਲਿਆਂ ਦਾ ਜਾਪਦਾ ਹੈ ਆਪਣਾ ਕੋਈ ਸਵਾਰਥ ਹੈ ਤਾਂ ਹੀ ਜੋ ਹੈ ਇਹ ਚੱਲিয়ে ਵਰਨਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਖਾਵੇ ਕੋਈ ਤੇ ਪਹੁੰਚੇ ਕਿਸੇ ਨੂੰ ਔਰ ਉਸ ਨੂੰ ਪਹੁੰਚੇ ਜੋ ਮਰਨ ਤੋਂ ਬਾਅਦ ਗਿਆ ਹੀ ਕਿੱਥੇ ਹੈ ਇਸ ਦਾ ਕੋਈ ਬੋਧ ਵੀ ਨਾ ਹੋਵੇ ਇਸ ਦਾ ਕੋਈ ਪਤਾ ਵੀ ਨਾ ਹੋਵੇ ਸਰਾਧਾ ਦੀ ਪ੍ਰਥਾ ਜੋ ਸੜੇ ਦੇਸ਼ ਦੇ ਵਿੱਚ ਪ੍ਰਚਲਿਤ ਹੋਈ ਉਸ ਬਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਪਣਾ ਨਜ਼ਰੀਆ ਜਿਵੇਂ ਹਰ ਧਰਮ ਤੇ ਧਾਰਮਿਕ ਰਹਿبری ਪੁਰਸ਼ ਦਾ ਕੁਝ ਇਤਿਹਾਸਕ ਪੱਖ ਹੁੰਦਾ ਹੈ ਤੇ ਕੁਝ ਸਿਧਾਂਤਿਕ ਪੱਖ ਇਤਿਹਾਸਕ ਤੱਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਪਾਸੇ ਰੱਖਦੇ ਨੇ ਉਹਨਾਂ ਦੀ ਆਪਣੀ ਬਾਣੀ ਵਿੱਚ ਕੋਈ ਇਤਿਹਾਸ ਨਹੀਂ ਹੈ ਉਹਨਾਂ ਦਾ ਆਪਣਾ ਇਤਿਹਾਸ ਵੀ ਨਹੀਂ ਹੈ ਸਿਧਾਂਤ ਤੋ ਗਹਿਰਾ ਨਜ਼ਰੀਆ ਬਰੀ ਪਹਿਨੀ ਦ੍ਰਿਸ਼ ਚਾਹੀਦੀ ਹੈ ਤਾਂ ਜਾ ਕੇ ਕਿਧਰੇ ਗੁਰੂ ਨਾਨਕ ਦੀ ਗੱਲ ਸਮਝਦੇ ਚਾਹੁੰਦੀ ਹੈ ਅਗਰ ਕੋਈ ਦਾਅਵੇ ਨਾਲ ਆਖੇ ਕਿ ਨਹੀਂ ਖਾਵੇ ਇੱਕ ਤੇ ਪਹੁੰਚੇਗਾ ਦੂਸਰੇ ਨੂੰ ਜ਼ਰੂਰ ਪਹੁੰਚੇਗਾ ਪਿਤਰਾਂ ਨੂੰ ਜ਼ਰੂਰ ਪਹੁੰਚੇਗਾ ਭਗਤ ਕਬੀਰ ਜੀ ਦਾ ਵੀ ਇਸ ਬਾਰੇ ਆਪਣਾ ਇਹ ਨਜ਼ਰੀਆ ਹੈ ਕਿ ਜੀਵਤ ਪਿਤਰ ਨਾ ਮਾਣੇ ਕੋ ਮੂਵੇ ਸਰਾਦ ਕਰਾਈ ਬਿੱਤਰ ਵੀ ਬਪਰੇ ਕਿਉਂ ਕਰ ਪਾਵੇਂ ਕਊਵਾ ਕੁਕਰ ਖਾਈ ਜੀਵਦੇ ਜਾਗਦੇ ਮਾਂ ਬਾਪ ਦਾ ਕੋਈ ਸਨਮਾਨ ਨਹੀਂ ਕੋਈ ਸੇਵਾ ਨਹੀਂ ਕੋਈ ਆਦਰ ਸਤਕਾਰ ਨਹੀਂ ਔਰ ਧੰਨ ਦਾ ਭੋਜਨ ਨਹੀਂ ਤੇ ਮਰਨ ਤੋਂ ਬਾਅਦ ਸ਼ਰਾਦ ਵਿਸ਼ੇਸ਼ ਢੰਗ ਦਾ ਭੋਜਨ ਔਰ ਆਖਿਆ ਜਾਏ ਕਿ ਪਿਤਰਾਂ ਨੂੰ ਸ਼ਾਂਤ ਕਰਨ ਵਾਸਤੇ ਕਰਦੇ ਪਏ ਆਂ ਇਹ ਪਿਤਰਾਂ ਦੀ ਪੂਰਤੀ ਵਾਸਤੇ ਸ਼ਰਾਦ ਪੈ ਕਰਾਂਦੇ ਆਂ ਔਰ ਜੇ ਦਾਵਾ ਇਹ ਹੋਵੇ ਕਿ ਵਾਕਈ ਪਹੁੰਚਦਾ ਹੈ ਹਰ ਹਾਲਤ ਦੇ ਚ ਪਹੁੰਚਦਾ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬਾਰੇ ਇੱਕ ਬੜੀ ਤਾਰਕਿਕ ਜੋ yatharth ਤੇ ਖੜੀ ਹੈ ਉਹ ਗੱਲ ਕਰਦੇ ਨੇ ਜੇ 모ਹਾ ਕਾ ਘਰ 모ਹੇ ਘਰ 모ਹੇ ਪਿਤਰੀ ਦੇ ਜੇ ਕੋਈ ਚੋਰ ਕਿਸੇ ਦੇ ਘਰ ਸਨ ਲਾਵੇ ਤੇ ਸਨ ਲਾ ਕੇ ধন ਪ੍ਰਾਪਤ ਕਰੇ ਕਿ ਉਸ ਧਨ ਨਾਲ ਸਰਾਧ ਕਰਾਵੇ ਚੋਰੀ ਦੇ ਧਨ ਨਾਲ ਜੋ ਚੁਰਾ ਕੇ ਲਿਆਇਆ ਹੈ ਸਨ ਲਾ ਕੇ ਲਿਆਇਆ ਹੈ ਉਸ ਪੈਸੇ ਦੇ ਨਾਲ ਇਸਰਾਦ ਕਰਾਵੇ ਪਿਤਰਾਂ ਦੇ ਨਿਵਿਤ ਦੇਵੇ ਤੇ ਜੇ ਹੁਣ ਆਖਿਆ ਜਾਏ ਉਹ ਵਾਕਈ ਪਿਤਰਾਂ ਤੱਕ ਪਹੁੰਚਦਾ ਹੈ ਔਰ ਅੱਗੇ ਬਕਾਇਦਾ ਰੱਬੀ ਵਿਧਾਨ ਦੇ ਮੁਤਾਬਕ ਪਹੁੰਚਦਾ ਹੈ ਤੋ ਰੱਬੀ ਵਿਧਾਨ ਬਣਾਉਣ ਵਾਲੇ ਔਰ ਰੱਬ ਬੜਾ ਸਿਆਣਾ ਹੈ ਜਾਂ ਤੇ ਕਹਿ દਈਏ ਕੁਝ ਜਾਣਦਾ ਨਹੀਂ ਅਗਰ ਉਹ ਸਭ ਕੁਝ ਜਾਣਦਾ ਹੈ ਤਾਂ ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ ਅੱਗੇ ਵਸਤੂ ਦੀ ਪਹਿਚਾਨ ਹੋ ਜਾਏਗੀ ਕਿ ਵਸਤੂ ਤੇ ਚੋਰੀ ਦੀ ਹੈ ਸਨ ਲਾਈ ਗਈ ਚੋਰੀ ਕੀਤੀ ਗਈ ਉਸ ਨਾਲ ਧਨ ਆਇਆ ਔਰ ਉਸ ਧਨ ਦੇ ਨਾਲ ਸਰਾਦ ਕਰਾਇਆ ਗਿਆ ਤਾਂ ਵਸਤੂ ਤੇ ਚੋਰੀ ਦੀ ਹੋ ਗਈ ਤੇ ਜਿਸ ਨੂੰ ਦਿੱਤੀ ਹੈ ਉਹ ਵੀ ਚੋਰ ਬਣਾ ਲਏ ਜਾਣਗੇ ਅੱਗੇ ਵਸਤ ਸਿਆਣੀਏ ਪਿਤਰ ਚੋਰ ਕਰੇ ਜੇ ਪਿਤਰਾਂ ਦੇ ਨਿਵੇਧ ਚੋਰੀ ਦਾ ਧਾਮ ਅਰਪਣ ਕੀਤਾ ਹੈ ਤਾਂ ਫਿਰ ਪਿਤਰ ਚੋਰ ਹੋ ਜਾਣਗੇ ਅੱਗੇ ਅਗਰ ਵਾਕਈ ਅੱਗੇ ਪਹੁੰਚਦਾ ਹੈ ਔਰ ਵਾਕਈ ਅੱਗੇ ਸੌ ਸੁ ਜਾਣ ਹੈ ਅਗਰ ਐਸੀ ਮਨੋਤ ਹੈ ਤਾਂ ਫਿਰ ਪਿਤਰ ਵੀ ਚੋਰ ਹੋ ਗਏ ਦੇਖਣ ਦੇ ਚਾਇਆ ਸਾਰੀ ਦੁਨੀਆ ਦਾ ਕਾਨੂੰਨ ਇਸ ਗੱਲ ਨੂੰ ਮੰਨਦਾ ਹੈ ਕਿ ਚੋਰ ਨੇ ਜੋ ਚੋਰੀ ਕੀਤੀ ਉਹਤੇ ਗੁਨਾਹ ਹੈ ਪਰ ਜੋ ਚੋਰੀ ਦਾ ਸਮਾਨ ਆਪਣੇ ਕੋਲ ਰੱਖੇ ਜਾਂ ਵੇਚੇ ਇਹ ਵੀ ਗੁਨਾਹ ਹੈ ਇਹ ਵੀ ਜੁਰਮ ਹੈ ਇਸ ਨੁਕਤਾ ਨਿਗਾਹ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਸਾਹਮਣੇ ਰੱਖਦੇ ਨੇ ਅਗਰ ਇੱਕ ਚੋਰ ਨਾਜਾਇਜ਼ ਡੰਗ ਨਾਲ ਉਸਨੇ ਧਨ ਪ੍ਰਾਪਤ ਕੀਤਾ ਕਿਸੇ ਦਾ ਘਰ ਸਨ ਲਾ ਕੇ ਕਿਸੇ ਦੇ ਘਰ ਦੇ ਚੋਂ ਚੁਰਾ ਕੇ ਤੇ ਘਰ ਲਿਆ ਕੇ ਉਸ ਧਨ ਦੇ ਨਾਲ ਸਰਾਧ ਕੀਤਾ ਆਪਣੇ ਪਿਤਰਾਂ ਦੇ ਨਿਵੇਤ ਦਾਨ ਪਿਆ ਕਰਦਾ ਹੈ ਮਹਾਰਾਜ ਕਰਨ ਚਲੋ ਇੱਥੇ ਤੱਕ ਅਸੀਂ ਮੰਨ ਲੈਨੇ ਆ ਲੇਕਿਨ ਇਹ ਮਨੋਤ ਵੀ ਨਾਲ ਹੋਵੇ ਕਿ ਅੱਗੇ ਪਹੁੰਚਦਾ ਹੈ ਔਰ ਅੱਗੇ ਸਾਰੇ ਸੁਜਾਨ ਬੈਠੇ ਨੇ ਪੁਚਾਣ ਵਾਲੇ ਸਿਆਣੇ ਨੇ ਪਰਮਾਤਮਾ ਦਾ ਨਿਯਮ ਔਰ ਪਰਮਾਤਮਾ ਬਹੁਤ ਸਿਆਣਾ ਹੈ ਤਾਂ ਫਿਰ ਅੱਗੇ ਵਸਤੂ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਅੱਗੋਂ ਵਸਤੂ ਦੀ ਪਛਾਣ ਹੋ ਜਾਏਗੀ ਕਿ ਚੋਰੀ ਦੀ ਹੈ ਔਰ ਪਿਤਰ ਵੀ ਚੋਰ ਬਣਾ ਲੈ ਜਾਣਗੇ ਕੀ ਪਿਤਰਾਂ ਦੇ ਨਿਮਿਤ ਕੁਝ ਵੀ ਨਹੀਂ ਭੇਜਿਆ ਜਾ ਸਕਦਾ ਉਨਾਂ ਨੂੰ ਕੁਝ ਵੀ ਨਹੀਂ ਦਿੱਤਾ ਜਾ ਸਕਦਾ ਇਤਨੀ ਗੱਲ ਤੇ ਸਪਸ਼ਟ ਹੈ ਕਿ ਅਸਥੂਲ ਚੀਜ਼ ਅਸੀਂ ਨਹੀਂ ਭੇਜ ਸਕਦੇ ਅਜੋਕਾ ਵਿਗਿਆਨ ਵੀ ਇਸ ਦੀ ਤਸਦੀਕ ਕਰਦਾ ਹੈ ਵਿਚਾਰਾਂ ਦੀ ਪਹੁੰਚ ਬੜੀ ਦੂਰ ਤੱਕ ਹੈ ਯਾਦ ਦੀ ਪਹੁੰਚ ਬੜੀ ਦੂਰ ਤੱਕ ਹੈ ਕਿਸੇ ਨੂੰ ਬਹੁਤ ਗਹਿਰੇ ਤਲ ਤੋਂ ਯਾਦ ਕਰੀਏ ਭਾਵੇਂ ਉਹ 3-4000 ਮੀਲ ਦੀ ਦੂਰੀ ਤੇ ਹੋਵੇ ਤਾਂ ਦੇਖਣ ਦੇ ਚਾਇਆ ਉਹ ਯਾਦ ਕਰਨ ਲੱਗ ਪੈਂਦਾ ਹੈ ਪਿਤਰਾਂ ਦੀ ਤੇ ਬਹੁਤ ਦੂਰੀ ਬਹੁਤ ਦੂਰੀ ਅਥਾਹ ਦੂਰੀ ਤੇ ਨੇ ਪਤਾ ਨਹੀਂ ਕਿਸ ਜਨਮ ਵਿੱਚ ਕਿਸ ਜੁਗ ਵਿੱਚ ਕਿਹੜੇ ਲੋਕ ਦੇ ਵਿੱਚ ਉਹਨਾਂ ਪਿਤਰਾਂ ਦੇ ਨਿਵੇਤ ਅਗਰ ਕੁਝ ਭੇਜਣਾ ਹੈ ਦੇਣਾ ਹੈ ਅਰਪਣ ਕਰਨਾ ਹੈ ਤਾਂ ਪ੍ਰਵਾਤਮਾ ਦਾ ਨਾਮ ਜਪੀਏ ਤੇ ਸੰਕਲਪ ਕਰੀਏ ਕਿ ਮੈਂ ਇਹ ਪਿਤਰਾਂ ਦੇ ਨਿਵੇਤ ਨਾਮ ਜਪ ਰਿਹਾ ਹਾਂ ਔਰ ਨਾਮ ਸੂਖਸ਼ਮ ਹੈ ਸੂਖਸ਼ਮ ਵਸਤੂ ਦੂਰ ਤੱਕ ਭੇਜੀ ਜਾ ਸਕਦੀ ਹੈ ਜੈਸੇ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਯਾਦ ਬੜੀ ਦੂਰ ਤੱਕ ਪਹੁੰਚਦੀ ਹੈ ਇਸੇ ਤਰ੍ਹਾਂ ਪ੍ਰਭੂ ਚਿੰਤਨ ਪ੍ਰਭੂ ਦਾ ਸਿਮਰਨ ਬੜੀ ਦੂਰ ਤੱਕ ਪਹੁੰਚਦਾ ਹੈ ਸਤਗੁਰ ਦੀ ਬਾਣੀ ਜੇ ਸਿਮਲਤ ਸਭ ਕਿਲ ਵਿਖ ਨਾਸਹਿ ਪਿਤਰੀ ਹੋਏ ਉਧਾਰੋ ਪਿਤਰਾ ਦਾ ਵੀ ਉਧਾਰ ਹੋ ਸਕਦਾ ਹੈ ਅਸੀਂ ਆਪਣੇ ਗੁਜ਼ਰ ਗਏ ਪੀਤਰ ਬਜ਼ੁਰਗ ਉਹਨਾਂ ਦਾ ਵੀ ਕਲਿਆਣ ਕਰ ਸਕਦੇ ਹਾਂ ਪਰ ਕਿਸ ਢੰਗ ਨਾਲ ਉਹਨਾਂ ਦੇ ਨਿਮਿਤ ਸਰਾਦ ਕਰਾ ਕੇ ਅਨ ਬਸਤਰ ਦੇ ਕੇ ਪੈਸਾ ਪਾਣੀ ਦੇ ਕੇ ਭੋਜਨ ਛਕਾ ਕੇ ਮਹਾਰਾਜ ਕਹਿੰਦੇ ਨਹੀਂ ਇਸ ਦੇ ਨਾਲ ਤੇ ਉਸੇ ਦਾ ਹੀ ਕਲਿਆਣ ਹੋ ਸਕਦਾ ਹੈ ਜੋ ਭੋਜਨ ਛਕ ਰਿਹਾ ਹੈ ਜੋ ਬਸਤਰ ਲੈ ਰਿਹਾ ਹੈ ਜੋ ਪੈਸਾ ਲੈ ਰਿਹਾ ਹੈ ਉਸ ਦਾ ਹੀ ਕਲਿਆਣ ਹੋਇਆ ਹੈ ਪਿਤਰਾਂ ਦਾ ਨਹੀਂ ਔਰ ਇਹ ਪਿਤਰਾਂ ਨੂੰ ਨਹੀਂ ਪਹੁੰਚੇਗਾ ਨਾ ਗੁਰੂ ਨਾਨਕ ਮੰਦੇ ਨੇ ਨਾ ਹੀ ਭਗਤ ਕਬੀਰ ਮੰਦੇ ਨੇ ਔਰ ਕੋਈ ਦਾਰਸ਼ਨਿਕ جی دارمک وچار دارا بقاعدہ دا وگیانک دشٹی کون سے بھی پوری اتر ہوئے گی وہ کتائی اس گل نی منگا کہ کھاوے کوئی پہنچے اس نو پہنچے جو مدت ہوئی مر گئے اور پتہ نہیں کس پتہ نہیں کتھے ہے تو اے دھن کس طرح پہنچے گا اے بستر کس طرح پہنچ گئے یہ بوجن کس طرح جو ہے پہنچ گئے اگر کوئی منکھ اپنے پترا نال بنا کے رکھنا چاہے ਇਹ ਕੁਝ ਦੇਣਾ ਵੀ ਚਾਹੁੰਦਾ ਹੈ। ਕੁਝ ਭੇਜਣਾ ਵੀ ਚਾਹੁੰਦਾ ਹੈ। ਤਾਂ ਸਹਿਬ ਕਹਿੰਦੇ ਨੇ ਹਾਂ ਦਿੱਤਾ ਜਾ ਸਕਦਾ ਹੈ। ਭੇਜਿਆ ਜਾ ਸਕਦਾ ਹੈ। ਅਜੋਕਾ ਵਿਗਿਆਨ ਵੀ ਇਸ ਕੋਸ਼ਿਸ਼ ਦੇ ਚ ਹੈ ਕਿ ਹੋ ਗੁਜ਼ਰੇ ਪੁਰਾਣੇ ਜੋ ਬਜ਼ੁਰਗ ਨੇ ਮਹਾਪੁਰਸ਼ ਨੇ ਉਹਨਾਂ ਦੇ ਬੋਲ ਕਾਬੂਜ ਕੀਤੇ ਜਾਣ। ਖਲਾਦ ਵਿੱਚ ਜੋ ਮੌਜੂਦ ਨੇ। ਇਹਦਾ ਮਤਲਬ ਉਹਨਾਂ ਦੇ ਬੋਲ ਮੌਜੂਦ ਨੇ। ਉਹਨਾਂ ਦੇ ਸੂਖਸ਼ਮ ਢਾਂਚੇ ਮੌਜੂਦ ਨੇ। ਅਗਰ ਪਿਤਰੇ ਕਿਸੇ ਲੋਕ ਦੇ ਚ ਪੁਨਰ ਜਨਮ ਪ੍ਰਾਪਤ ਕਰ ਚੁਕੇ ਨੇ ਕੋਈ ਹੋਰ ਜੁਨ ਦੇ ਚਲੇ ਗਏ ਨੇ ਤੇ ਉਹਨਾਂ ਦਾ ਕਲਿਆਣ ਕਰਨਾ ਹੈ ਕਿਸ ਤਰ੍ਹਾਂ ਕਰੀਏ ਤਾਂ ਸਤਿਗੁਰੂ ਕਹਿੰਦੇ ਨੇ ਪ੍ਰਭੂ ਦਾ ਸਿਮਰਨ ਕਰ ਪਰ ਪਿਤਰਾਂ ਦੇ ਨਿਮਿਤ ਕਰ ਜਹ ਸਿਮਰਤ ਸਭ ਕਿਲ ਵਿਖ ਨਾਸੇ ਪਿਤਰੀ ਹੋਏ ਉਧਾਰੋ ਪੂਰਨ ਦ੍ਰਿੜ ਸੰਕਲਪ ਨਾਲ ਕਿ ਤੂੰ ਪ੍ਰਭੂ ਨੂੰ ਯਾਦ ਕਰੇ ਇਕਾਗਰਤਾ ਦੇ ਨਾਲ ਔਰ ਸੰਕਲਪ ਕਰੇ ਕਿ ਇਸ ਕੀਤੀ ਹੋਈ ਯਾਦ ਦਾ ਫਲ ਮੇਰੇ ਪਿਤਰਾਂ ਨੂੰ ਮਿਲੇ ਮਹਾਰਾਜ ਕਹਿੰਦੇ ਮਿਲ ਸਕਦਾ ਹੈ ਪਰ ਤੂੰ ਆਖੇ ਹੁਣ ਮੈਂ ਸ਼ਰਾਦ ਕਰਾਣਾ ਹੈ ਕਿਸੇ ਨੂੰ ਭੋਜਨ ਛਕਾਣਾ ਹੈ ਬਸਤਰ ਦਾਨ ਕਰਾਣਾ ਹੈ ਦੁੱਧ ਪਿਲਾਣਾ ਹੈ ਖੇਲ ਖਵਾਣੀ ਹੈ ਇਹ ਮੇਰੇ ਪਿਤਰਾਂ ਨੂੰ ਪਹੁੰਚੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਐਸਾ ਨਹੀਂ ਅਗਰ ਆਖਿਆ ਜਾਏ ਹਾਂ ਪਹੁੰਚਦਾ ਹੈ ਕੋਈ ਹਟ ਕਰੇ ਤਾਂ ਮਹਾਰਾਜ ਕਹਿੰਦੇ ਫਿਰ ਐਸਾ ਵੀ ਹੋ ਸਕਦਾ ਅਗਰ ਕੋਈ ਚੋਰ अगर कोई डकैत डाका मार के धन ले आवे ਤੇ ਉਸ ਧਨ ਦੇ ਨਾਲ ਸਰਾਦ ਕਰਾਵੇ ਤੇ ਜੇ ਅੱਗੇ ਪ੍ਰਮਾਤਮਾ ਸਿਆਣਾ ਹੈ ਤੇ ਉਹਨੂੰ ਇਤਨੀ ਵੀ ਪਛਾਣ ਹੋ ਜਾਏਗੀ ਕਿ ਚੋਰੀ ਦੇ ਧਨ ਨਾਲ ਸਰਾਦ ਹੋਇਆ ਤਾਂ ਫਿਰ ਅੱਗੇ ਵਸਤੂ ਦੀ ਪਛਾਣ ਹੋ ਜਾਏਗੀ ਕਿ ਜਦ ਚੋਰੀ ਦੇ ਧਨ ਨਾਲ ਹੀ ਸਰਾਦ ਹੋਇਆ ਤੋਂ ਸਰਾਦ ਸਾਰੇ ਦਾ ਸਾਰਾ ਚੋਰੀ ਹੋ ਗਿਆ ਕਿ ਚੋਰੀ ਦੇ ਧਨ ਨਾਲ ਲੋਇਆ ਨਾ ਇਹ ਸਾਰਾ ਪੁੰਨ ਵੀ ਇੱਕ ਚੋਰੀ ਹੋ ਗਿਆ ਹੈ ਜੈਸੇ ਚੋਰੀ ਕਰਨਾ ਪਾਪ ਚੋਰੀ ਦਾ ਸਾਜ਼ੋ ਸਮਾਨ ਰੱਖਣਾ ਵੀ ਪਾਪ ਅਗਰੇ ਪਿਤਰਾਂ ਨੂੰ ਦੇ ਦਿੱਤਾ ਗਿਆ ਚੋਰੀ ਦਾ ਧਨ ਚੋਰੀ ਦਾ ਅੰਨ ਚੋਰੀ ਦੇ ਬਸਤਰ ਚੋਰੀ ਦਾ ਸਾਜ਼ੋ ਸਮਾਨ ਤਾਂ ਮਹਾਰਾਜ ਕਹਿੰਦੇ ਨੇ ਅੱਗੇ ਵਸਤ ਸਿਆਣੀਆਂ ਪਿਤਰੀ ਚੋਰ ਕਰੇ ਫਿਰ ਤੇ ਪਿਤਰ ਵੀ ਚੋਰ ਬਣਾ ਲੈ ਜਾਣਗੇ ਫਿਰ ਤੂੰ ਕੀ ਸਰਾਧ ਕੀਤਾ ਔਰ ਐਸਾ ਕੋਈ ਮਨੁੱਖ ਦਾਵਾ ਨਹੀਂ ਕਰ ਸਕਦਾ ਕਿ 100 ਫੀਸਦੀ ਮੇਰਾ ਧਨ ਪਾਵਨ ਹੈ ਪਵਿੱਤਰ ਹੈ ਕੁਛ ਨਾ ਕੁਛ ਮਿਸ਼ਰਨ ਝੂਠ ਦਾ ਹੋਵੇਗਾ ਕੁਛ ਨਾ ਕੁਛ ਮਿਸ਼ਰਨ ਦੁਨਿਆਵੀ ਹੋਵੇਗਾ ਅਗਰ ਵਾਕਈ ਇਹ ਪਹੁੰਚਦਾ ਹੈ ਤਾਂ ਫਿਰ ਇਹ ਝੂਠ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਰਥ ਵੀ ਪਿਤਰਾਂ ਨੂੰ ਪਹੁੰਚੇਗਾ ਇਹ ਅਨਿਆਇ ਵੀ ਪਿਤਰਾਂ ਨੂੰ ਪਹੁੰਚੇਗਾ ਮਹਾਰਾਜ ਕਹਿੰਦੇ ਨਹੀਂ ਇਸ ਤਰ੍ਹਾਂ ਦੀ ਅਸਥੂਲ ਚੀਜ਼ਾਂ ਪਿਤਰਾਂ ਤੱਕ ਨਹੀਂ ਪਹੁੰਚਦੀਆਂ ਅਗਰ ਪਹੁੰਚਦੀਆਂ ਕਾ ਇੱਕ ਚੋਰ ਦਾ ਕਰਾਇਆ ਹੋਇਆ ਸਰਾਦ ਪਿਤਰਾਂ ਨੂੰ ਚੋਰ ਬਣਾ ਦੇਵੇਗਾ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ 'ਚ ਜੋ ਰਾਜ ਸਿੰਘਾਸਣ ਸੀ, ਰਾਜ ਪ੍ਰਥਾ ਸੀ ਉਸ ਦੇ 'ਚ ਇਸਲਾਮੀ ਸ਼ਰਾ ਦੇ ਮੁਤਾਬਕ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਸਨ। ਅੱਜ ਵੀ ਕਈ ਇਸਲਾਮੀ ਦੇਸ਼ਾਂ 'ਚ ਕੱਟ ਦਿੱਤੇ ਜਾਂਦੇ ਨੇ। ਤੋਂ ਮਹਾਰਾਜ ਕਹਿੰਦੇ ਨੇ ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ ਜੋ ਵਿਚੋਲਾ ਹੈ, ਜੋ ਦਲਾਲ ਹੈ। ਵਾਸਤਵਿਕ ਉਹ ਚੋਰ ਹੈ ਜੋ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਉਂਦਾ ਹੈ ਤਾਂ ਫਿਰ ਉਸ ਦੇ ਹੱਥ ਕੱਟ ਦਿੱਤੇ ਜਾਣਗੇ ਦਲਾਲ ਕੌਣ ਅਰਦਾਸੀਆ ਵਿਚੋਲਾ ਜੋ ਬ੍ਰਾਹਮਣ ਸਰਾਧ ਕਰਾ ਰਿਹਾ ਹੈ ਮਹਾਰਾਜ ਕਹਿੰਦੇ ਨੇ ਫਿਰ ਇਸ ਦੇਤੇ ਹੱਥ ਕੱਟ ਦਿੱਤੇ ਜਾਣਗੇ ਕਿਉਂਕਿ ਚੋਰੀ ਦਾ ਧਨ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਾਰੇ ਨਾ ਨਿਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ ਅੱਗੇ ਕੁਝ ਪ੍ਰਾਪਤ ਹੁੰਦਾ ਹੈ ਮਰਨ ਤੋਂ ਬਾਅਦ ਪ੍ਰਾਪਤ ਕੁਝ ਹੁੰਦਾ ਹੈ ਮਹਾਰਾਜ ਕਹਿੰਦੇ ਹਾਂ ਹਾਂ ਹੁੰਦਾ ਹੈ ਅਗਰ ਇਹ ਹੀ ਦੇਹੀ ਕੁਝ ਘਾਲਣਾ ਘਾਲੇ ਕੁਝ ਜਪ ਕਰੇ ਕੁਝ ਤਪ ਕਰੇ ਕੁਝ ਪੁੰਨ ਕਰੇ ਤਾਂ ਨਾਸ ਨਹੀਂ ਹੁੰਦੇ ਇਹ ਮਰਨ ਪ੍ਰਯੰਤ ਨਾਲ ਜਾਂਦੇ ਨੇ ਮਰਨ ਤੋਂ ਬਾਅਦ ਨਾਲ ਜਾਂਦੇ ਨੇ ਇਹ ਸਭ ਕੁਝ ਨਾਸ ਨਹੀਂ ਹੁੰਦਾ ਬਲਕਿ ਮਨੁੱਖ ਝੋਲੀ ਵਿੱਚ ਪਾ ਕੇ ਇਸ ਸਭ ਕੁਝ ਨੂੰ ਲੈ ਜਾਂਦਾ ਹੈ ਤੋ ਸਾਬ ਕਹਿੰਨ ਜੇ ਤੂੰ ਆਪਣਾ ਉਧਾਰ ਚਾਹਨਾ ਹੈ ਤੋ ਸਰਦ ਦੇ ਭਰੋਸੇ ਤੇ ਨਾ ਰਹੀਂ ਆਪਣਾ ਕਲਿਆਣ ਖੁਦ ਕਰ ਲੈਵੀਂ ਆਪਣੀ ਝੋਲੀ ਗੁਣਾ ਨਾਲ ਖੁਦ ਭਰ ਕੇ ਲੈ ਜਾਏ ਮਤਾ ਤੂੰ ਸੋਚੇ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਪੁੱਤਰ ਸਰਾਦ ਕਰਾ ਲੈਣਗੇ ਹਵਨ ਕਰਾ ਲੈਣਗੇ ਜਪ ਤਪ ਕਰਾ ਲੈਣਗੇ ਔਰ ਇਸ ਤਰ੍ਹਾਂ ਮੈਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਏਗੀ ਨਹੀਂ ਪਰਮਾਤਮਾ ਦੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀ ਬਚਕਾਨੀ ਗੱਲਾਂ ਨਹੀਂ ਨੇ ਅਗਰ ਕੋਈ ਜੀਵਨ ਭਰ ਅਨਰਥ ਕਰੇ ਤੇ ਮਰਨ ਲੱਗਿਆਂ ਪੁੱਤਰਾਂ ਨੂੰ ਕਹਿ ਦੇਵੇ ਸਰਾਦ ਕਰ ਲੈਣਾ ਤਾਂ ਕਿ ਮੈਨੂੰ ਸਭ ਕੁਝ ਦੀ ਪ੍ਰਾਪਤੀ ਹੋ ਜਾਏ ਔਰ ਮੋਕਸ਼ ਦੀ ਵੀ ਪ੍ਰਾਪਤੀ ਹੋ ਜਾਏ ਸਹਿਬ ਕਹਿੰਦੇ ਨਹੀਂ ਨਾ ਨਿਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ ਅੱਗੇ ਮਿਲਦਾ ਪਰ ਉਹੀ ਕੁਝ ਮਿਲਦਾ ਜੋ ਇਹ ਦੇਈ ਘਾਲਣਾ ਘਾਲਦੀ ਦੂਸਰਾ ਜੋ ਇਹ ਆਖਿਆ ਜਾਂਦਾ ਹੈ ਕਿ ਫਲਾਣੇ ਜਲ ਦੇ ਇਸ਼ਨਾਨ ਨਾਲ ਬੰਦਾ ਪਾਵਨ ਹੋ ਜਾਂਦਾ ਹੈ ਪਵਿੱਤਰ ਹੋ ਜਾਂਦਾ ਹੈ ਮਹਾਰਾਜ ਕਹਿੰਦੇ ਨਹੀਂ ਸੂਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ ਇਹ ਸੁੱਚੇ ਨਹੀਂ ਜੋ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਦਾ ਇਸ਼ਨਾਨ ਕਰਨ ਜਾਂ ਦੋ ਵਕਤ ਰੋਜ਼ ਇਸ਼ਨਾਨ ਕਰਨ ਬਸਤਰ ਸਾਫ਼ ਪਹਿਨ ਲੈਣ ਮਨ ਲਵਾਂਗੇ ਤਨ ਸੁੱਚਾ ਹੋਇਆ ਹੈ ਇਹਦੇ ਨਾਲ ਮਨ ਦੀ ਸੁਚੇਮ ਦਾ ਕੀ ਮਤਲਬ ਮਨ ਸੁੱਚਾ ਹੁੰਦਾ ਹੈ ਸੱਚ ਨਾਲ ਤਨ ਸੁੱਚਾ ਹੁੰਦਾ ਹੈ ਪਾਣੀ ਨਾਲ ਇਸ ਵਾਸਤੇ ਸਾਹਿਬ ਕਨਨ ਸੋਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਈ ਇੱਕ ਬੜਾ ਸੁੰਦਰ ਉਦਾਹਰਣ ਦਿੰਦੇ ਨੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਉ ਜੋ ਰੂ ਸਿਰ ਨਾਵਣੀ ਆਵੇ ਵਾਰੋ ਵਾਰ ਜਿਵੇਂ ਇਸਤਰੀ ਦੇ ਸਿਰ ਦੇ ਉੱਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਨਿਯਮਾਵਲੀ ਚੱਲਦੀ ਏ ਜਿਹਨੂੰ ਮਹਵਾਰੀ ਕਹਿੰਦੇ ਨੇ ਔਰ ਉਹਨਾਂ ਦਿਨਾਂ ਵਿੱਚ ਸਾਡੇ ਦੇਸ਼ ਤੇ ਬਣੀ ਹੋਈ ਪਰੰਪਰਾ ਦੇ ਮੁਤਾਬਕ ਕਹਿ ਦਿੰਦੇ ਨੇ ਇਸਤਰੀ ਝੂਠੀ ਹੈ। ਕਿ ਗਾਲ ਬੰਨ ਤਿੰਨ ਦਿਨ ਨਾ ਭੋਜਨ ਬਣਾ ਸਕਦੀ ਹੈ, ਨਾ ਪਰੋਸ ਸਕਦੀ ਹੈ ਔਰ ਉਸ ਨੂੰ ਤਿੰਨ ਦਿਨ ਚੌਕੇ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ। ਅੱਜ ਵੀ ਜੋ ਪੁਰਾਣੇ ਸੰਸਕਾਰਾਂ ਦੀ ਮਨੋਤ ਦੇ ਜੀ ਰਹੇ ਨੇ ਉਹ ਇਸਤਰੀ ਨੂੰ ਚੌਕੇ ਦੇ ਵਿੱਚ ਨਹੀਂ ਜਾਣ ਦਿੰਦੇ। ਵੀ ਤੂੰ ਕਮ ਸੇ ਕਮ ਇਹ ਤਿੰਨ ਦਿਨ ਤੇ ਅਪਵਿੱਤਰ ਹੈ। ਜਦ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਹੈ ਅਗਰ ਇਸ ਤਰ੍ਹਾਂ ਦੀ ਨਿਯਮਾਵਲੀ ਦੇ ਨਾਲ ਇਸਤਰੀ ਅਪਵਿੱਤਰ ਹੋ ਗਈ ਹੈ ਤਾਂ ਅਪਵਿੱਤਰਤਾ ਪਰਮਾਤਮਾ ਝੋਲੀ ਵਿੱਚ ਪਾਰਿਆ ਹੈ ਅਪਵਿੱਤਰਤਾ ਈਸ਼ਵਰ ਝੋਲੀ ਵਿੱਚ ਪਾਰਿਆ ਹੈ ਤੇ ਜੋ ਅਪਵਿੱਤਰਤਾ ਕਿਸੇ ਦੀ ਝੋਲੀ ਵਿੱਚ ਪਾਰਿਆ ਉਹ ਖੁਦ ਪਾਵਨ ਨਹੀਂ ਹੋ ਸਕਦਾ ਖੁਦ ਪਵਿੱਤਰ ਨਹੀਂ ਹੋ ਸਕਦਾ ਇਸ ਵਾਸਤੇ ਗੁਰਮਤ ਗੁਰੂ ਨਾਨਕ ਦੇਵ ਜੀ ਮਹਾਰਾਜ ਇਸਤਰੀ ਨੂੰ ਇਸ ਰੂਪ ਦੇ ਵਿੱਚ ਝੂਠਾ ਨਹੀਂ ਮੰਨਦੇ ਉਹ ਇਸ ਰੂਪ ਦੇ ਵਿੱਚ ਭੋਜਨ ਬਣਾ ਵੀ ਸਕਦੀ ਹੈ ਪਰੋਸ ਵੀ ਸਕਦੀ ਹੈ ਭਜਨ ਵੀ ਕਰ ਸਕਦੀ ਹੈ ਇਹ ਤੇ ਪ੍ਰਾਕਿਰਤਿਕ ਨਹੀਂ ਹੁੰਦਾ ਆਖਿਰ ਸਰੀਰ ਦੇ ਅੰਦਰ ਵੀ ਤੇ ਸਭ ਕੁਝ ਇਹੀ ਹੈ ਬਿਲਕੁਲ ਇਹੀ ਹੈ ਗੁਰਨਾਣਕ ਦੀ ਦ੍ਰਿਸ਼ਟੀ ਇੱਥੇ ਬਹੁਤ ਪਹਿਨੀ ਹੈ ਇਸ ਵਾਸਤੇ ਆਪਕੇ ਨੇ ਜਿਉਂ ਜੋ ਰੂਹ ਸਿਰ ਨਾਮਣੀ ਆਵੇ ਵਾਰੋ ਵਾਰ ਮਹੀਨੇ ਦੇ ਮੈਂ ਜੈਸੇ ਇਸਤਰੀ ਦੇ ਸਿਰ ਦੇ ਉੱਤੇ ਇਹ ਨਾਉਣ ਆਉਂਦਾ ਔਰ ਉਹਨੂੰ ਝੂਠਾ ਕਹਿ ਦਿੱਤਾ ਜਾਂਦਾ ਹੈ ਇਹ ਅਪਵਿੱਤਰ ਹੈ ਗਲਬਨ 3 ਦਿਨ ਤੇ لازਮੀ ਹੀ ਅਪਵਿੱਤਰ ਹੈ ਪਰ ਮਹਾਰਾਜ ਕਹਿੰਦੇ ਉਸ ਨੂੰ ਝੂਠਾ ਆਖੋ ਝੂਠੇ ਝੂਠਾ ਮੁਖ ਫਸੇ ਨਿਤਨੇ ਤ ਹੋਏ ਖੁਆਰ ਜਿਹਦੇ ਮੁਖ ਦੇ ਚ ਝੂਠ ਹੈ ਗਲਤ ਬਿਆਨ ਨਹੀਂ ਹੈ ਜਿਹਦਾ ਮੂੰਹ ਝੂਠਾ ਹੈ ਇਹ ਹੀ ਅਪਵਿੱਤਰ ਹੈ ਜੋ ਗਲਤ ਬਿਆਨ ਨਹੀਂ ਕਰ ਰਿਹਾ ਹੈ ਇਹ ਹੀ ਅਪਵਿੱਤਰ ਹੈ ਇਸਤਰੀ ਨੂੰ ਝੂਠਾ ਕਹਿਣਾ ਉਹ ਤੇ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਇੱਕ ਦੌਰ ਚੱਲਦਾ ਹੈ ਔਰ ਮਨੁੱਖ ਨੇ ਫੈਸਲਾ ਕਰ ਲਿਆ ਇਹ ਅਪਵਿੱਤਰ ਹੈ ਜਦ ਕਿ ਪ੍ਰਕਿਰਤੀ ਨੇ ਐਸਾ ਫੈਸਲਾ ਨਹੀਂ ਕੀਤਾ ਪ੍ਰਕਿਰਤੀ ਨੇ ਪ੍ਰਮਾਤਮਾ ਨੇ ਔਰ ਸਤਪੁਰਸ਼ਾਂ ਨੇ ਇਹ ਫੈਸਲਾ ਜ਼ਰੂਰ ਕੀਤਾ ਹੈ ਜਿਹਦੇ ਮੁਖ ਦੇ ਚ ਝੂਠ ਹੈ ਉਹ ਝੂਠਾ ਹੈ ਉਹ ਅਪਵਿੱਤਰ ਹੈ ਉਹ ਜਿਸ ਚੀਜ਼ ਨੂੰ ਛੂਏਗਾ ਜਿੱਥੇ ਬੈਠੇਗਾ ਝੂਠੀ ਖਲੇਰੇਗਾ ਅਪਵਿੱਤਰ ਹੈ ਇਸ ਵਾਸਤੇ ਮਹਾਰਾਜ ਕਹਿੰਦੇ ਨੇ ਝੂਠਾ ਉਹ ਹੈ ਜਿਹਦੇ ਮੁਖ ਦੇ ਚ ਝੂਠ ਵਸਦਾ ਹੈ ਝੂਠੀ ਉਹ ਇਸਤਰੀ ਨਹੀਂ ਜੋ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਜੋ ਹੈ ਨਾਵਣਾ ਕਰਦੀ ਹੈ ਇਸ਼ਨਾਨ ਕਰਦੀ ਹੈ ਝੂਠੇ ਝੂਠਾ ਮੁਖ ਵਸੇ ਨਿਤਨਿਤ ਹੋਏ ਖਵਾ ਸੂਚੇ ਏ ਨਾ ਆਖੀਏ ਬਹਿਨ ਦੇ ਪਿੰਡਾ ਧੋਏ ਸੂਚੇ ਸੇ ਨਾਨਕਾ ਜਿਨ ਮਨ ਵਸਿਆ ਸੋਇ ਆਪਣਾ ਤਨ ਜੋ ਤਰ੍ਹਾਂ ਤਰ੍ਹਾਂ ਦੇ ਜਲ ਦੇ ਨਾਲ ਧੋਂਦੇ ਨੇ ਇਸ਼ਨਾਨ ਕਰਦੇ ਨੇ ਮਹਾਰਾਜ ਕਹਿੰਦੇ ਨੇ ਇਹ ਸੂਚੇ ਨਹੀਂ ਸੂਚੇ ਉਹ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਸੱਚ ਵਸ ਗਿਆ ਹੈ ਈਸ਼ਵਰ ਵਸ ਗਿਆ ਹੈ ਬੀਜਕ ਨਾਮ ਗ੍ਰੰਥ ਦੇ ਵਿੱਚ ਭਗਤ ਕਬੀਰ ਜੀ ਦਾ ਇੱਕ ਬੜਾ ਕੀਮਤੀ ਬੋਲ ਹੈ ਜੋ ਕਿ ਗੁਰਗੰਸਾਬ ਜੀ ਮਹਾਰਾਜ ਦੇ ਚਣੇ ਨੇ ਕਿਉਂਕਿ ਬੀਜਕ ਗ੍ਰੰਥ ਦੇ ਵਿੱਚ ਭਗਤ ధਨੀ RAM ਦੇਵੀ ਬੋਲ ਨੇ ਜੋ ਕਬੀਰ ਪੰਥ ਦੇ ਉੱਗੇ ਪ੍ਰਚਾਰਕ ਹੋਏ ਨੇ ਕਬੀਰ ਜੀ ਤੋਂ ਬਾਅਦ ਕਬੀਰ ਪੰਥ ਦੇ ਪ੍ਰਚਾਰ ਦੀ ਤਮਾਮ ਜ਼ਿੰਮੇਵਾਰੀ ਭਗਤ ధਨੀ RAM ਨੇ ਲਈ ਤੇ ధని రామ్ ਨੇ ਜਿਤਨੀ ਵੀ ਰਚਨਾ ਰਚੀ ਉਹਦੇ ਚ ਆਪਣਾ ਨਾਮ ਨਾ ਵਰਤ ਕੇ ਭਗਤ ਕਬੀਰ ਦਾ ਵਰਤੇ ਆ। ਔਰ ਚੁਕੇ ਉਹਨਾਂ ਦੀ ਗੱਦੀ ਤੇ ਸਨ ਤਾਂ ਵਿਧਾਨ ਦੇ ਮੁਤਾਬਕ ਵੀ ਆਪ ਉਹਨਾਂ ਦਾ ਨਾਮ ਵਰਤ ਸਕਦੇ ਸਨ। ਆਪ ਦੇ ਬੜੇ ਕੀਮਤੀ ਬੋਲ ਆਪ ਕਹਿੰਦੇ ਨੇ ਜੱਟ ਬੜਾਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ। ਕਹਿੰਦੇ ਨੇ ਕੇ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਕੇਸ ਕੁਦਰਤੀ ਨੇ ਲੇਕਿਨ ਜਟਾਵਾ ਕੁਦਰਤੀ ਨਹੀਂ ਨੇ ਜਟਾਵਾ ਬੋੜ ਦਾ ਦੁੱਧ ਪਾ ਕੇ ਬਣਾਈਆਂ ਜਾਂਦੀਆਂ ਨੇ ਔਰ ਬੋੜ ਦੇ ਦੁੱਧ ਨਾਲ ਸਿਰ ਦੇ ਕੇਸ ਬੜੇ ਲੰਬੇ ਹੋ ਜਾਂਦੇ ਨੇ 10 ਫੁੱਟ 15 ਫੁੱਟ ਤੱਕ ਵੀ ਲੰਬੇ ਇਹ ਕੇਸ ਜੋਗੀਆਂ ਦੇ ਦੇਖਣ ਨੂੰ ਜੋ ਹੈ ਮਿਲਦੇ ਨੇ تو دھنی رام کہ جٹ بڑھائے جو نر ترہے مور کیوں نہ تر ہے جن کے لمبے لمبے پر ہیں گنگ نہائے جو نر تر ہے میںڈک کیوں نہ تر ہے جن کے گنگا میں گھر ہے تو ایک دن اسنان کرنا ہے دو دن کرنا ہے سال بعد کرنا ہے چھ مہینے بعد کرنا ہے اور جو دن رات گنگا دے چلے رہی نے مچھلیاں میںڈک انہ کا تو پار اتارا اج ہی ہو جانا چاہیے ਇਹ ਤੇ ਗੰਗਾ ਤੋਂ ਬਾਹਰ ਹੀ ਨਹੀਂ ਨਿਕਲਦੇ ਇਹ ਤੇ ਦਿਨ ਰਾਤ ਗੰਗਾ ਦੇ ਵਿੱਚ ਨੇ ਤਰਕ ਨਹੀਂ ਕਰ ਰਹੇ ਹਨ ਦਿਨਾਰਾਮ ਭਗਤ ਕਬੀਰ ਜੀ ਦੇ ਵੀ ਬੋਲ ਨੇ ਗੁਰਗੰਸਾਹਬ ਜੀ ਮਹਾਰਾਜ ਦੇ ਅੰਦਰ ਆਪ ਕਹਿੰਦੇ ਨੇ ਕਬੀਰ ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ ਪਰ ਬਿਨ ਹਰ ਭਜਨ ਨਾ ਮੁਕਤ ਹੋਏ ਇਮ ਕਹਿ ਰਮੇ ਕਬੀਰ ਭਾਵੇਂ ਤੋਂ ਕੁਟਿਆ ਗੰਗਾ ਦੇ ਤੱਟ ਤੇ ਬਣਾ ਲਵੇ ਨਿਰਮਲ ਜਲ ਪੀਵੇ ਤੇ ਇਸ਼ਨਾਨ ਕਰੇ پر بنا ہری دے نام تو بنا سچ دی دھارنا تو تین موک گتی دی پراپتی نہیں ہو سکتی تو دھنی رام کے جٹ بڑھائے جو نر تر ہیں مور کیوں نہ ترہیں جن کے لمبے لمبے پر ہیں گنگ نہائے جو نر ترہ مینڈ کیوں نہ ترہ جن کے گنگا میں گھر ہیں سنکھ بجائے جو نر تر ہیں گدھے کیوں نہ ترہیں جن کے سنکھ جیسے سر ہیں कहेत कबीर सुनो रे संतो वही नर तर हैं जिनके हृदय में हर है पार उतारा उन्ही दा औंदा है जिन्ना दे हृदय विच परमात्मा दे नाम दा वास होवे इस वास्ते साहिब कहंदे ने तीर्थां दा स्नान एक चंगी वाइब्रेशन देच एक चंगे माहौल देच कुछ दिन बसर करना ते ठीक है एक चंगे वातावरण देच जा बैठना ए गल ते चंगी है لیکن ایک ڈبکی لا کے کہہ دینا کہ سارے পাপ لے گئے نے اتر گئے نے صاحب کہنے ایک جھوٹی کಲ್ಪنا تو علاوہ اور کچھ نہیں ہے کام کرود پنجا کے وسرے تیرت نہے کہے سب اترے بنے چنڈال تیرے اندر نے تے ڈبکی لا ہے تے کہنا موکس گتی دی جو ہے प्राप्ति ہوے گی ایسا ہو نہیں سکتا ایک عام ধারণা ہے कि ਜਿਹੜਾ ਬਨਾਰਸ ਦੇ ਚ ਮਰ ਜਾ ਹੈ ਉਹ ਸ਼ਿਵਾਂ ਦੀ ਪੁਰਸ਼ ਜਾਂਦਾ ਹੈ ਉਹਨੂੰ ਮੋਕਸ਼ ਗਤੀ ਦੀ ਪ੍ਰਾਪਤੀ ਹੁੰਦੀ ਹੈ ਬਨਾਰਸ ਦੇ ਚ ਰਹਿੰਦਾ ਹੋਇਆ ਕਬੀਰ ਇਸ ਸਿਧਾਂਤ ਨਾਲ ਸਹਿਮਤ ਨਹੀਂ ਆਪ ਕਹਿੰਦੇ ਨੇ ਮਨੋਂ ਕਠੋਰ ਜੇ ਮਰੇ ਬਨਾਰਸ ਨਰਕ ਨਾ ਬਾਚਿਆ ਜਾਏ ਹਰ ਕਾ ਸੰਤ ਮੜੇ ਹਲੰਦੇ ਤਿਨ ਸਗਲੀ ਸੈਣ ਤਰਾਈ ਅਗਰ ਹਿਰਦਾ ਕਠੋਰ ਹੈ ਤੇ ਬਨਾਰਸ ਦੇ ਚ ਮਰ ਗਿਆ ਕੁੰਭੀ ਨਰਕਾ ਚ ਜਾਏਗਾ ਪਰ ਜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੈ ਤੇ ਜੇ ਕਿਦਰ ਮਗਰ ਵਿੱਚ ਵੀ ਮਰ ਜਾਏ ਉਹ ਆਪਣੇ ਸੰਗੀ ਸਾਥੀਆਂ ਨੂੰ ਵੀ ਪਾਰ ਕਰੇਗਾ ਭਾਵ ਉਹਨਾਂ ਨੂੰ ਵੀ ਚੰਗੀ ਪ੍ਰੇਰਨਾ ਦੇ ਜਾਏਗਾ ਕਬੀਰ ਦਾ ਅੰਤ ਮਗਰ ਵਿੱਚ ਹੋਇਆ ਜੋ ਗੌਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਕਸਬਾ ਹੈ ਉਸ ਬਾਰੇ ਇਹ ਧਾਰਨਾ ਹੈ ਕਿ ਜਿਹੜਾ ਇੱਥੇ ਮਰੇਗਾ ਉਹ ਖੋਤੇ ਦੀ ਜ਼ੋਨ ਵਿੱਚ ਜਾਏਗਾ ਤਾਂ ਕਬੀਰ ਨੇ ਦਾਵਾ ਕੀਤਾ ਮੈਂ ਇੱਥੇ ਹੀ ਮਰਨਾ ਹੈ ਔਰ ਮੈਂ ਖੋਤੇ ਦੀ ਜ਼ੋਨ ਵਿੱਚ ਵੀ ਨਹੀਂ ਜਾਵਾਂਗਾ ਉਹਨਾਂ ਦੇ ਆਪਣੇ ਬੋਲ ਸਗਨ ਜਨਮ ਸਿਵਪੁਰੀ ਬਿਤਾਇਆ ਮਰਤੀ ਬਾ ਮਗਹਰ ਉਠਦਾ ਆ ਗੁਰੂਗੰਨ ਸਾਹਿਬ ਦੇ ਬੋਲ ਵੀ ਸਾਰਾ ਜੀਵਨ ਤੇ ਮੈਂ ਬਨਾਰਸ ਵਿੱਚ ਬਤੀਤ ਕੀਤਾ ਪਰ ਹੁਣ ਮੈਂ ਮਰਨ ਲੱਗਾ ਮੈਂ ਮਗਹਰ ਵਿੱਚ ਮਰਾਂਗਾ ਮੈਂ ਦੱਸਣਾ ਦੁਨੀਆ ਨੂੰ ਕਿ ਹਿਰਦੇ ਵਿੱਚ ਅਗਰ ਕੋਈ ਕਠੋਰਤਾ ਹੈ ਮਲੰਤਾ ਹੈ ਤੇ ਬਨਾਰਸ ਵਿੱਚ ਮਰ ਕੇ ਵੀ ਮੁਕਤੀ ਨਹੀਂ ਹੈ ਅਗਰ ਹਿਰਦਾ ਪਾਵਨ ਹੈ ਤਾਂ ਮਗਹਰ ਵਿੱਚ ਮਰ ਕੇ ਵੀ ਪ੍ਰਭੂ ਦੀ ਪ੍ਰਾਪਤੀ ਹੈ ਰਾਮ ਦੀ ਪ੍ਰਾਪਤੀ ਹੈ ایشور جو ہے پراپتی ہے گل ساری پربھوتے نام سے آئے گی سچ سے آئے گی اور میں دیکھ دی سماج کے پاس ایک مجور بیٹھا ایک پاس ایک براہمن بیٹھا ہے اور کبھی ساری زندگی کہہ رہے رہے ہمارا جگڑا رہا نہ کو پنڈت مولا چاڑے لو بھائی میں دونوں چھڑ دتا ہے میں دونوں کے کرم کانڈ دتا ہے پھر ਮੇਰਾ ਕੌਣ ਹੈ ਜਿਸ ਤੋਂ ਮੈਂ ਪ੍ਰੇਰਣਾ ਲੈ ਲਿਆ ਉਹ ਮੇਰਾ ਪਰਮਾਤਮਾ ਉਹ ਮੇਰਾ ਅਕਾਲ ਪੁਰਖ ਉਹੀ ਮੈਨੂੰ ਸਿੱਖਿਆ ਦੇਈ ਜਾ ਰਿਹਾ ਹੈ ਉਹੀ ਮੈਨੂੰ ਸਮਝਾਈ ਜਾ ਰਿਹਾ ਹੈ ਔਰ ਉਸ ਕਰਕੇ ਮੈਨੂੰ ਸਮਝ ਪਈ ਹੈ ਕਿ ਉਹ ਜਦ ਹਿਰਦੇ ਦੇ ਵਿੱਚ ਵਸਦਾ ਹੈ ਤਾਂ ਮਨੁੱਖ ਪਾਵਨ ਹੋ ਜਾਂਦਾ ਹੈ ਮਨੁੱਖ ਪਵਿੱਤਰ ਹੋ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਮਰਨ ਤੋਂ ਬਾਅਦ ਵਾਲੀ ਜ਼ਿੰਦਗੀ ਦੇ ਬਾਰੇ ਦੱਸਿਆ ਕਿ ਮਰਨ ਤੋਂ ਬਾਅਦ ਇਹ ਮੰਨਿਆ ਜਾਂਦਾ ਹੈ ਕਿ ਹੋਰ ਇੱਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਤੇ ਜਿਹੜੇ ਪਿਛਲੇ ਪਿਆਰੇ ਹੁੰਦੇ ਆ ਉਹ ਆਪਣੇ ਜਿਹੜੇ ਪਿਆਰੀ ਐ ਉਹਨਾਂ ਵਾਸਤੇ ਅਜਰੋ ਸਵਾਬ ਪਹੁੰਚਾਉਣ ਦੀ ਨੀਅਤ ਦੇ ਨਾਲ ਲੰਗਰ ਲੋਕਾਂ ਨੂੰ ਚਖਾਉਂਦੇ ਹੈਗੇ ਆ ਕੱਪੜੇ দান ਕਰਦੀ ਹੈਗੇ ਆ ਹੋਰ ਚੀਜ਼ਾਂ ਉਹਨਾਂ ਦੇ ਨਾਂ ਤੇ ਕੀਤੀਆਂ ਜਾਂਦੀਆਂ ਹੈਗੇ ਆ ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਕਿ ਜਦੋਂ ਉਹ ਜ਼ਿੰਦਾ ਹੁੰਦੇ ਆ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਚੰਗੇ ਭੋਜਨਾਂ ਨੂੰ ਖੁਲਾਏ ਜਾਂਦੇ ਹੈਗੇ ਆ ਚੰਗੇ ਕੱਪੜਿਆਂ ਨਾਲ ਪੋਆਏ ਜਾਂਦੇ ਹੈਗੇ ਜਿਨ੍ਹਾਂ ਦੇ ਉਹ ਹੱਕਦਾਰ ਹੁੰਦੇ ਆ ਉਹਦੋਂ ਉਹਨਾਂ ਦੀ ਕੋਈ ਬਾਤ ਨਹੀਂ ਪੁੱਛਦਾ ਪਰ ਜਦੋਂ ਉਹ ਚਲੇ ਜਾਂਦੇ ਆ ਇੱਕ ਬਾਵਾ ਕਰਾਉਣ ਵਾਸਤੇ ਜਗਤ ਦੇ ਵਿੱਚ ਆਪਣਾ ਇੱਕ ਨਾਂ ਬਣਾਉਣ ਲਈ ਕਿ ਇਹ ਮਾਪਿਓ ਦੇ ਬਹੁਤ ਪਿਆਰੇ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ ਫਿਰ ਬਹੁਤ ਵਧੀਆ ਜਿਹੜੇ ਆ ਖਾਣੇ ਪਕਵਾਨ ਪਕਵਾਏ ਜਾਂਦੇ ਹੀਗੇ ਆ ਲੰਗਰ ਚ ਕਰਵਾਏ ਜਾਂਦੇ ਹੀਗੇ ਆ ਔਰ ਜਿਹੜੇ ਮੌਲਵੀ ਐ ਸੰਤ ਐ ਪੰਡਤ ਆਏ ਹੁੰਦੇ ਆ ਉਹਨਾਂ ਨੂੰ ਚੰਗੇ ਤੋਂ ਚੰਗੇ ਕੱਪੜੇ ਦਾਨ ਕੀਤੇ ਜਾਂਦੇ ਹੀਗੇ ਪਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ کہ اگر تے اے چوری دے مال دے ہوئے دخاوے چوری تو مال دے تو ہے کہ نیت دخاوے دی سی تو پھر انہوں نے و سواب نہیں پہنچنا بلکہ انہوں نے جس طرح اس دنیا دے نیم ہے کہ اگر مال چوری دا ہے جنہیں چوری کیتا ان سزا ہوئے ہوئے گی لیکن جڑا چوری دا مال استعمال کرنے دے پھر انہوں بھی سزا ہوئے گی اسی طرح اگر جڑی چیزاں کیتیاں جیسا ہیں, جانتی ہیں ہی اگر وہ پچھے دکھاوا ہے تو ਉਸ ਨੂੰ ਤੇ ਉਸ ਗੁਨਾਹ ਦੀ ਸਜ਼ਾ ਮਿਲੇਗੀ ਜਿਹੜਾ ਕਰਨ데요 ਪਰ ਜਿਹਦੇ ਵਾਸਤੇ ਕੀਤਾ ਜਾਂਦਿਆਂ ਹੈਗਾ ਵੈ ਉਹਨੂੰ ਵੀ ਉਸਦੀ ਸਜ਼ਾ ਮਿਲੇਗੀ ਕਿਉਂਕਿ ਰੱਬ ਹਰ ਚੀਜ਼ ਜਾਣਦਾ ਹੈ ਰੱਬ ਦਿਲਾਂ ਦੇ ਭੇਤ ਜਾਣਦਾ ਹੈ ਜਿਹੜੇ ਅਮਲ ਕਰੀਦੇ ਆ ਉਹਦੇ ਪਿੱਛੇ ਨੀਅਤ ਕੀ ਹੈ ਇਹ ਜਾਣਦਾ ਹੈ ਅਗਰ ਵਾਕਈ ਆਪਣੇ ਪਿਆਰਿਆਂ ਦਾ ਆਪਣੇ ਮਾਪੇ ਦਾ ਚਹੁੰਦੇ ਹੋ ਹੈ ਕਿ ਅਸੀਂ ਉਹਨਾਂ ਲਈ ਕੁਝ ਕਰੀਏ ਇਸ ਦੁਨੀਆਂ 'ਚ ਰਹਿੰਦਿਆਂ ਤੇ ਫਿਰ ਵਾਹਿਗੁਰੂ ਰੱਬ ਦਾ ਨਾਮ ਜਪੋ ਇਸ ਦੇ ਜ਼ਰੀਏ ਉਹਨਾਂ ਨੂੰ ਜਿਵੇਂ ਫਿਲਪਾਪ ਉਹ ਜਾ ਸਕਦੇ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹਦੇ ਲਈ ਅਸਾਨੀਆਂ ਕਰ ਸਕਦੇ ਹੋ। ਫਿਰ ਉਹ ਤੁਹਾਨੂੰ ਇੱਕotha ਕਹਿਣ ਦੀ ਲੱਗੀ ਕਮੈਂਟਸ ਕਰਕੇ لازਮੀ ਨੂੰ ਸਿਰੱਖੇ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼